ये तो हाबड़ा हुआ है, इतना दूध पी के भी हाबड़ रहा है।
ਗੁੱਲੂ ਛੋਟੂ।
ऐसे करता हूँ, इसको रिएक्शन नहीं दूंगा।
<laughs> ਮੰਮਾ, ਇਹ ਵੀ ਅਗਰ ਔਰਾ ਫਾਰਮਿੰਗ ਕਰੇ। ਪਤਾ ਹੈ ਯਾਰ ਤੁਹਾਨੂੰ, ਉਹ ਵਾਲਾ ਲੈਂਸ ਹੈ ਔਰਾ ਫਾਰਮਿੰਗ।
ਜੀ, ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ।
ਸਾਡਾ ਵਲੌਗ ਤਾਜ਼ਾ ਤਾਜ਼ਾ ਹੈ। ਪਿੱਛੇ ਉਹ ਕੀ ਕਰ ਰਹੀ ਆ?
ताज़ा है, पुराना है, जाना है हमको।
ਉਹ ਸੀਗੇ ਸਾਡੇ ਕੱਟੇ ਵੱਛੇ, ਕਿਊਟ ਕਿਊਟ ਜਿਹੇ ਕੱਟੇ ਵੱਛੇ। ਕਿਊਟ ਤਾਂ ਇਹ ਹੈ ਨਹੀਂ, ਸਾਡੇ ਰੋਡੂ ਤੇ ਆਹੀ ਕਿਊਟ ਆ, ਮੈਨੂੰ ਚੱਟੀ ਜਾਂਦਾ ਹੈ।
ਚੱਲ ਭਰਾਵਾ।
ਚੱਲ, ਤੇਰੀ ਵਾਰੀ ਆ ਗਈ, ਵਾਰੀ ਹੈ। ਚਲੋ।
ਖੜ ਜਾ, ਖੜ ਜਾ।
ਇਹ ਚੱਕੀ ਸਪੀਡ ਆ ਲੈ, ਜਾਂਦੇ ਸਾਰ ਲੱਗ, ਜਾਂਦੇ ਸਾਰ ਵਿੱਚ ਵੱਜਿਆ।
ਅੱਚਮੀ ਆ, ਅੱਚਮੀ।
ਮੇਲਾ ਦੁਪਹਿਰ ਤੱਕ ਲੱਗਿਆ ਸੀ, ਤੁਹਾਨੂੰ ਪਤਾ?
ਨਹੀਂ, ਨਹੀਂ।
ਸੱਚੀ ਮੇਲਾ ਦੁਪਹਿਰ ਤੱਕ ਲੱਗਿਆ
ਹੋਣਾ, 12-1 ਵਜੇ ਤੱਕ ਲੱਗਿਆ ਹੋਣਾ। ਮੀਂਹ ਪੈ ਗਿਆ, ਦੁਪਹਿਰ ਤੱਕ ਤਾਂ ਲੱਗਿਆ ਹੀ ਹੋਣਾ।
ਨਾ, ਦੁਪਹਿਰ ਤੱਕ ਲੱਗਿਆ ਹੀ। ਮੇਰਾ ਮੇਲਾ ਮਿਸ ਹੋ ਗਿਆ।
ਐਨੇ ਕੀ ਗਾਹ ਪਾਇਆ ਅੱਧੇ ਘੰਟੇ।
ਹਾਏ ਹਾਏ, ਕਿੰਨੀ ਸਾਫ ਸੁਥਰੀ ਜ਼ਮੀਨ ਆ। ਥੁੱਕ ਨਾਲ ਚੱਟ ਚੱਟ ਕੇ ਮੇਰੀ ਲੱਤ ਥੁੱਕ ਨਾਲ ਭਰਤੀ ਉਹ ਛੋਟੂ ਜਿਹਾ। ਲਾਈਟ ਨਹੀਂ ਪੈਂਦੀ ਤੁਹਾਡੇ ਉੱਤੇ। ਮੁਸ਼ਕ ਆ ਰਹੀ ਹੈ, ਮੁਸ਼ਕ। ਪੱਲਾ ਠੀਕ ਕਰ। खाता है, पीता है,
गोबर करता है। खाता है, पीता है, सो जाता है। ਬੰਦ ਕਰ ਦੇ ਬਲੌਗ।
ਤੂੰ ਤੂੰ ਤੂੰ। ਮੇਰਾ ਦੋਸਤ ਵਿਹਾਨ ਦਿੱਲੀ ਸ਼ਿਫਟ ਹੋ ਗਿਆ।
ਹੈਂ?
ਮੇਰਾ ਦੋਸਤ ਵਿਹਾਨ ਦਿੱਲੀ ਸ਼ਿਫਟ ਹੋ ਗਿਆ।
ਸ਼ਿਫਟ ਹੋ ਗਿਆ? ਮੈਂ ਕਿਹੜਾ ਹੋਇਆ ਨਹੀਂ।
ਉਹ ਸ਼ਾਇਦ ਕਹਿ ਕੇ ਗਿਆ ਸੀ, ਮੈਨੂੰ ਲੱਗਦਾ ਕਾਸ਼ ਨਾ ਆਏ ਹੋਇਆ ਹੋਵੇ, ਪੱਕਾ ਨਹੀਂ ਪਤਾ ਹੈ। ਕਾਸ਼ ਆ ਜਾਓ ਮੰਡੇ ਨੂੰ ਸਕੂਲ, ਬਹੁਤ ਵਧੀਆ। ਸਾਡਾ ਆਹ ਦੇਖੋ, ਆਹ ਦੇਖੋ ਜੀਭਾਂ ਕੀ।
ਨਾ, ਫਿਰ ਉਹਨੂੰ ਪਿਲਾ ਚੱਲ। ਚੀਟਿੰਗ ਨਾ ਨਾ ਕਰ ਅਗਲੇ ਨਾਲ, ਉੱਪਰ ਕਰ। ਹਾਂ, ਪੀ ਜਾਣਾ ਇਹਨੇ ਤਾਂ ਆਪੇ। ਹਰਮਨ ਕੀ? ਥੱਲੇ ਹੱਥ ਲਾ ਕੇ ਇਹਨੂੰ ਆਸਰਾ ਜਿਹਾ ਮਿਲ ਜਾਂਦਾ, ਫਿਰ ਡੋਲਦਾ ਨਹੀਂ। ਇੱਕ ਪਾਸੇ ਹੀ ਗੱਬੇ ਉਹ ਹੋਊਗਾ।
ਹੁਣ ਤਾਂ ਬੋਲਦਾ ਹੀ ਆਪ ਪੀਓ।
ਆਪ ਥੋੜੀ ਪੀਊਗਾ।
ਆ ਚੱਕੀ ਮੂੰਹ ਇੰਨਾ ਭਾਰੀ ਹੋ ਗਿਆ।
ਜ਼ੋਰ ਲਾਉਂਦਾ ਨਾ ਤਾਂ ਕਰਕੇ। ਪੂੰਛ ਚੱਲ ਰਹੀ ਹੈ ਪੂਰੀ ਫੁੱਲ ਮਸਤੀ में। ਥੋੜਾ ਜਿਹਾ ਰਹਿ ਗਿਆ। ਤੈਨੂੰ ਕੀ ਹੋ ਗਿਆ? ਅਸੀਂ ਕਿਹੜਾ ਕੁਝ ਕਹਿ ਰਹੇ ਹਾਂ? ਘੱਟ ਪੀਆ ਨੇ ਦੁੱਧ, ਦੁੱਧ ਪਿਲਾ ਰਹੇ ਹਾਂ ਉੱਧਰ। ਫਿਰ ਮਨ
ਗੋ, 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 ਗੋ। ਗੋ, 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 ਗੋ।
ਗੋ, ਗੋ।
ਆਏ, ਮੱਖੀ ਲੜ ਗਈ, ਸੌਰੀ, ਮੱਖੀ ਲੜ ਗਈ, ਮੱਛਰ ਲੱਗ ਗਿਆ, ਲੜ ਗਿਆ।
ਸੰਨੀ ਪਾਉਣੀ ਆ ਮੈਂ ਹਲੇ।
ਉਹ ਬਸ, ਖਤਮ ਤਾਂ ਹੋ ਗਿਆ।
ये तो हाबड़ा हुआ है, इतना दूध पी के भी हाबड़ रहा है।
ਦੇਖਿਆ, ਆਪਣੇ ਆਪ ਤੇ।
ਤੋੜ ਦੇਣੀ ਆ, ਧੋ ਕੇ ਰੱਖ ਦੇ ਚੰਗੀ ਤਰ੍ਹਾਂ, ਖੋਲ ਕੇ ਨਾ ਇਹਨੂੰ ਧੋ ਕੇ ਰੱਖ ਦੇ। ਬਸ ਹੁਣ ਖਤਮ ਹੋ ਗਿਆ। ਕਦ ਝਟਕਾ ਰਿਹਾ ਉਹਨੂੰ।
ਇਹਨੂੰ ਨਿੱਪਲ ਲਿਆ ਕੇ ਦੇਵਾਂਗੇ ਆਪਾਂ।
ਹਾਂ। ਇੰਪੋਸੀਬਲ ਬਣ ਗਿਆ, ਟੇਸਟੀ ਬਣਿਆ, ਸੇਮ ਟੂ ਸੇਮ ਬਣ ਗਿਆ।
ਇਡਲੀ ਜ਼ਿਆਦਾ ਲੱਗਦੀ ਹੈ।
ਇਡਲੀ ਦੇਖਣ ਨੂੰ ਲੱਗ ਰਹੀ ਹੈ। ਦੂਜੇ ਵਾਲੇ ਜ਼ਿਆਦਾ ਉਹ ਨੇਗੇ।
ਟੇਸਟੀ।
हाँ, सब्जी ज़्यादा है उसमें, इसमें सब्जी थोड़ी कम है। फ्लेवर तो सेम ही है कि नहीं? 20 ਵਾਰੀ ਪਾਏ ਨੇਗੇ ਪਹਿਲਾਂ। ਹਰਮਨ ਜਲਦੀ ਚੱਪਲ ਘਸਾ ਲੈਣਾ, ਹਰਮਨ ਦੀ ਚੱਪਲਾਂ ਵਾਧੂ ਪਾਏ ਨੇਗੇ।
ਦੂਜੀ ਚੱਪਲ ਤੇ ਵੀ ਪਏ।
ਗਰੀਬੀ ਹੁੰਦੀ ਤੀ, ਮੈਂ ਆਪਣੀ ਚੱਪਲਾਂ ਦੇ ਵੀ ਬਥੇਰੇ ਪਾਏ ਨੇਗੇ। ਚੱਪਲ ਲੈਣ ਦੇ ਵੀ ਪੈਸੇ ਨਹੀਂ ਤੀ। ਬਥੇਰੇ ਡਿਜ਼ਾਈਨ ਬਣਾਏ ਨੇ ਮੈਂ। ਕ੍ਰੋਸ ਪਾਉਂਦੀ ਹੁੰਦੀ ਸੀ ਮੈਂ, ਕੱਸ ਜਾਂਦੀਆਂ ਨੇ ਚੱਪਲਾਂ ਯਾਰ।
ਮੈਂ ਵੀ ਕ੍ਰੋਸ ਪਾਉਂਦਾ।
ਉਹ ਫਿਰ ਉਹ ਹੋ ਜਾਂਦੀਆਂ ਨੇ ਨਾ।
ਹੁਣ ਆਹ ਸਲਿੱਪ ਤਾਂ ਨਹੀਂ ਹੋ ਰੂ?
ਸਲਿੱਪ ਨਹੀਂ ਕਰਦੀ ਹੈਗੀ, ਇਹ ਉਹ ਬਣ ਜਾਂਦਾ ਹੇਠਾਂ।
ਗ੍ਰਿਪ।
ਗ੍ਰਿਪ। ਮੋਢੀਆਂ ਦੀਆਂ ਵਿੱਚੋਂ ਕੱਟ ਤਾ ਤੁਸੀਂ ਤਾਂ।
ਮੇਰੀ।
ਇਹਨੂੰ ਪਤਾ ਲੱਗ ਜਾਂਦਾ ਵੀ ਬੋਲ ਰਹੀ ਹੈ ਅੰਦਰ, ਫਿਰ ਤਾਂ ਐ ਨਾ ਮਾਰਦਾ ਹੈ ਉਹ।
ਉਰੇ ਆ ਜਾ, ਉਰੇ।
ਓਏ, ਮੇਰੀ ਆਵਾਜ਼ ਅੰਦਰ ਤੇ ਸੁਣ ਕੇ ਨਾ ਜਦੀ ਛਲਾਂਗਾਂ ਮਾਰਨ ਲੱਗ ਜਾਂਦਾ। ਓਏ ਟਿੱਡੂ, ਛੱਡ, ਭੱਜ ਜੂਗਾ। ਮਿੱਡੀ, ਏ ਟਿੱਡੂ, ਆ ਜਾ।
ਬਾਸੀਆਂ ਲੈ ਰਿਹਾ। ਖਾਊਗਾ ਹਰਾ? ਇਹ ਤਾਂ ਭੱਜੇ ਹੀ ਨਹੀਂ ਹੈਗਾ। ਸੁੰਘਦਾ ਫਿਰ ਰਿਹਾ ਸਾਰਾ ਕੁਝ। ਪਾਪੇ, ਪਹਿਲਾਂ ਮੌਸਮ ਵਧੀਆ ਸੀਗਾ।
ਮੇਰੇ ਬਿਨਾਂ ਹੀ ਸ਼ੁਰੂ ਕਰ ਦਿੰਦੇ ਹੋ ਤੁਸੀਂ। ਕਦੇ ਵੀ ਮੈਂ ਸ਼ੁਰੂਆਤ 'ਚ ਨਹੀਂ ਆਇਆ।